ਬਟਾਲਾ ਦੇ ਗਾਂਧੀ ਨਗਰ ਕੈਂਪ ਦੇ ਵਿੱਚ ਰਹਿਣ ਵਾਲਾ ਸੁਦੇਸ਼ ਕੁਮਾਰ ਆਪਣੇ ਛੋਟੇ-ਛੋਟੇ ਬੱਚਿਆਂ ਦੇ ਲਈ ਆਪਣੇ ਘਰ ਦੀ ਛੱਤ ਦੇ ਲਈ ਮਦਦ ਦੀ ਗੁਹਾਰ ਲਗਾ ਰਿਹਾ ਹੈ। ਸੁਦੇਸ਼ ਦੇ ਪਰਿਵਾਰ ਅਤੇ ਘਰ ਦੇ ਹਾਲਾਤ ਦੇਖ ਕੇ ਹਰ ਕਿਸੇ ਦੀ ਅੱਖ ਨਮ ਹੋ ਜਾਵੇਗੀ। ਘਰ ਦੋ ਕਮਰਿਆਂ ਦਾ ਹੈ ਅਤੇ ਇੱਕ ਕਮਰੇ ਦੀ ਛੱਤ ਪਹਿਲਾਂ ਹੀ ਬਰਸਾਤ ਦੇ ਚਲਦੇ ਢਹਿ ਢੇਰੀ ਹੋ ਚੁੱਕੀ ਹੈ ਅਤੇ ਜਿਸ ਕਮਰੇ ਦੀ ਛੱਤ ਬਚੀ ਹੈ ਉਹ ਵੀ ਤਰਪਾਲ ਦੇ ਆਸਰੇ ਹੈ ਅਤੇ ਢਹਿਣ ਵਾਲੀ ਹੈ। ਕੰਧਾਂ ਵੀ ਕਮਜ਼ੋਰ ਹਨ। ਇਸ ਘਰ ਦੇ ਵਿੱਚ ਪਤੀ ਪਤਨੀ ਅਤੇ ਛੋਟੇ-ਛੋਟੇ ਚਾਰ ਬੱਚੇ ਰਹਿਣ ਨੂੰ ਮਜਬੂਰ ਹਨ। ਇਸ ਘਰ ਦਾ ਮਾਲਕ ਸੁਦੇਸ਼ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਉਸ ਦੀ ਪਤਨੀ ਵੀ ਬਿਮਾਰ ਰਹਿੰਦੀ ਹੈ। ਘਰ ਦੀ ਹਾਲਤ ਵੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ।
ਮੇਰਾ ਨਾਂ ਗਣੇਸ਼ ਕੁਮਾਰ ਹੈ ਅਤੇ ਇਹ ਜਿਹੜੇ ਘਰ ਅਸ ਅੱਜ ਅਸੀਂ ਦੇ- ਦੇਖਿਆ ਵਾ, ਇਹ ਘਰ ਦੇ ਜਿਹੜੇ ਦੋ ਕਮਰੇ ਆ ਅਤੇ ਦੋ ਕਮਰਿਆਂ ਦੇ ਵਿੱਚ ਇੱਕ ਕਮਰਾ ਤਾਂ ਡਿੱਗ ਹੀ ਪਿਆ ਦਾ ਅਤੇ ਦੂਸਰੇ ਕਮਰੇ ਵਿੱਚ ਇੱਕ ਬੈੱਡ, ਉਹ ਵੀ ਟੁੱਟਾ ਹੋਇਆ ਬੈੱਡ ਆ, ਉਹਦੇ ਵਿੱਚ ਆਪਣੇ ਜਿਹੜੇ ਨੇ ਛੇ ਜੀ ਜਿਹੜੇ ਨੇ ਗੁਜ਼ਾਰਾ ਕਰ ਰਹੇ ਨੇ ਅਤੇ ਘਰ ਦੀ ਹਾਲਾਤ ਇੰਨੀ ਬਦ ਤੋਂ ਬਦਤਰ ਹੈਗੀ ਆ।
ਨਿੱਕੀ ਨਿੱਕੀ ਛੱਤ, ਉਹ ਛੱਤ ਦੇ ਥੱਲੇ ਪਏ ਦੇ ਆ ਜਿਹੜੀ ਡਿੱਗਣ ਵਾਲੀ ਹੈ।
ਹਾਂਜੀ।
ਫਿਰ ਉਹ ਮਨ 'ਚ ਡਰ ਨਹੀਂ ਰਹਿੰਦਾ ਇੱਕ ਕਿਸੇ ਵੇਲੇ?
ਵੇਖੋ, ਡਰ ਤੇ ਵੇਖੋ ਚੌਵੀ ਘੰਟੇ ਡਰ ਹੀ ਰਹਿੰਦਾ। ਜਦੋਂ ਘਰੋਂ ਬਾਹਰ ਨਿਕਲ ਜਾਂਦੇ ਨੇ, ਪਤਾ ਨਹੀਂ ਉਹਨਾਂ ਨੂੰ ਉਹਨਾਂ ਨੂੰ ਇਹ ਡਰ ਪਿਆ ਹੁੰਦਾ ਕਿ ਪਤਾ ਨਹੀਂ ਕੀ ਗੱਲ ਹੋ ਜਾਣੀ ਹੈ, ਕੀ ਨੇ ਪਿੱਛੇ ਸਾਰਾ ਧਿਆਨ ਤੇ ਪਿੱਛੇ ਰਹਿੰਦਾ। ਕੰਮ ਇਹਨਾਂ ਨੇ ਵਿਚਾਰਿਆਂ ਨੇ ਕੀ ਕਰਨਾ।
ਕੰਮ ਕਮਾਉਣ ਵਾਲਾ ਇਕੱਲਾ ਹੀ ਹੈ ਘਰ 'ਚ?
ਹਾਂ, ਬਿਲਕੁਲ ਬਿਲਕੁਲ ਇਕੱਲਾ ਹੀ ਹੈ ਜੀ, ਹਾਂਜੀ।
ਬੱਚੇ ਕੀ ਕਰਦੇ ਆ?
ਬੱਚੇ ਵੇਖੋ ਪ- ਕੁਝ ਤਾਂ ਪ- ਪੜ੍ਹਦੇ ਨੇ ਤੇ ਇੱਕ ਬਿਲਕੁਲ ਛੋਟਾ ਜਿਹਾ ਬੱਚਾ, ਦ- ਦੋ ਤਿੰਨ ਸਾਲ ਦਾ ਬੱਚਾ ਹੈ। ਹਾਂਜੀ, ਵੇਖੋ ਉੱਥੇ ਹੀ ਬੱਚੇ ਬੱਚੇ ਵੀ ਉੱਥੇ ਪਏ ਦੇ ਨੇ। ਛੋਟਾ ਬੱਚਾ ਜਿਹੜਾ ਦੋ ਤਿੰਨ ਸਾਲ ਦਾ, ਉਹ ਵੀ ਉੱਥੇ ਪਿਆ ਦਾ ਅਤੇ ਬਾਕੀ ਵੀ ਜਿਹੜੀਆਂ ਤਿੰਨ ਬੇਟੀਆਂ ਨੇ, ਅ, ਬੇਟੀਆਂ ਵੀ ਨੇ ਜਿਹੜੀਆਂ, ਉਹ ਵੀ ਉੱਥੇ ਹੀ ਨੇ ਅਤੇ ਮਿਸਿਜ ਉਹਦੀ ਆ, ਉਹ ਵੀ ਠੀਕ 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 ਨਹੀਂ ਹੈਗੀ ਅਤੇ ਉਹ ਵੀ ਉਸੇ ਹੀ ਮਤਲਬ ਕਿ ਕਮਰੇ ਦੇ ਵਿੱਚ ਜਿਹੜੀ ਆ ਕਿ ਬੈਠੀ ਹੋਏ ਨੇ ਅਤੇ ਇਹ ਪਤਾ ਨਹੀਂ ਕਿਸ ਵੇਲੇ ਮਿਸ ਹੈਪਨਿੰਗ ਜਿਹੜੀ ਆ ਇਹ ਹੋ ਸਕਦੀ ਆ ਅਤੇ ਹਾਂ ਹਾਂ, ਕ- ਵੇਖੋ ਕੰਮ ਕੀ ਕਰਨਾ ਜਦੋਂ ਧਿਆਨ ਹੀ ਪਿੱਛੇ ਨੂੰ ਹੈਗਾ, ਬੈਕਗਰਾਉਂਡ ਸਾਰਾ ਧਿਆਨ ਹੀ ਉਹਨਾਂ ਦਾ ਘਰ ਦੇ ਵਿੱਚ ਹੈ ਕਿ ਘਰ 'ਚ ਕੋਈ ਨਾ ਕੋਈ ਕੋਈ ਮਾੜੀ ਘਟਨਾ ਹੀ ਨਾ ਵਾਪਰ ਜੇ ਅਤੇ ਉੱਥੇ ਬ- ਬੱਚ- ਇਹ ਬੰਦਾ ਕੀ ਕਰ ਸਕਦਾ ਹੈ ਨਾ।
ਸਰ, ਕੇਵਲ ਪਿੱਛੇ ਨੂੰ ਰਹਿਣਾ ਵਾ।
ਹਾਂਜੀ, ਅਸੀਂ ਇਹ ਕਹਿੰਦੇ ਹਾਂ ਕਿ ਇਹ ਜਿਹੜੇ ਆਪਣਾ ਇਹ ਸਲਮ ਏਰੀਏ ਦੇ ਵਿੱਚ ਆਪਣਾ ਜੀਵਨ ਜਾਪਨ ਕਰ ਰਹੇ ਨੇ, ਕਹੀਂ ਇਹਨਾਂ ਦਾ ਦੇਖਣਾ, ਇਹਨਾਂ ਦਾ ਸਟੈਂਡਰਡ ਦੇਖੋ, ਲਿਵਿੰਗ ਸਟੈਂਡਰਡ ਕਿਸ ਤਰ੍ਹਾਂ ਦਾ। ਇੱਕ ਸਲਮ ਏਰੀਏ ਵਾਲੇ ਵੀ ਜਿਹੜੇ ਨਾ ਸਿਟੀ ਦੇ ਵਿੱਚ ਰਹਿਣ ਵਾਲੇ, ਉਹਨਾਂ ਦਾ ਵੀ ਹੋ ਸਕਦਾ ਸਹੀ ਹੋਏਗਾ, ਪਰ ਇਹਨਾਂ ਦਾ ਲਿਵਿੰਗ ਸਟੈਂਡਰਡ ਜਿਹੜਾ ਨਾ ਬਹੁਤ ਹੀ ਅ, ਮਾੜਾ ਬਤੀਤ ਕਰ ਰਹੇ ਨੇ।
ਇਹਨਾਂ ਦੀ ਵੀ ਮਦਦ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਇਹਨਾਂ ਦੀ ਜਿਹੜੀ ਮਦਦ ਹੈ ਬਿਲਕੁਲ ਜ਼ਰੂਰ ਹੋਣੀ ਚਾਹੀਦੀ ਹੈ।
ਉਹ ਸਾਡੇ ਇਹ ਸਮਾਜ ਸੇਵੀ ਜੇ ਐਨ ਜੀ ਓ ਹੈ ਜਾਂ ਸੋਸ਼ਲ ਸੁਸਾਇਟੀਜ਼ ਨੇ, ਅਸੀਂ ਉਹਨਾਂ ਅੱਗੇ ਵੀ ਰਿਕੁਐਸਟ ਕਰਦੇ ਹਾਂ ਕਿ ਇਹ ਇਹ ਸੁਦੇਸ਼ ਕੁਮਾਰ ਦੀ ਕੋਈ ਨਾ ਕੋਈ ਬਾਂਹ ਫੜੀ ਜਾਏ ਜਾਂ ਇਹਦੀ ਸਾਰ ਲਈ ਜਾਏ ਅਤੇ ਜਾਂ ਇਹਦੇ ਘਰ ਦੇ ਜੇ ਜੇ ਹਾਲਾਤ ਜਿਹੜੇ ਨਾ ਬਦਲ ਜਾਣ।
ਮੇਰਾ ਨਾਮ ਲਵਲੀ।
ਕੀ ਹਾਲਾਤ ਹੈ ਤੁਹਾਡੇ ਘਰ ਦੇ ਦੇਖੇ ਜਾਏ ਤੇ?
ਰਾਤ ਦੇ ਘਰ ਗਏ ਦੋ ਡਰ ਤੇ ਲੱਗਦਾ, ਫਿਰ ਕਿੱਥੇ ਜਾਈਏ? ਮੇਰੇ ਬੈਠੇ ਦੇ ਬੱਦਲ ਆ ਗਿਆ, ਫਿਰ ਉੱਥੇ ਹੀ ਜਾਣਾ ਪੈਂਦਾ।
ਘਰ ਵਾਲੇ ਕੀ ਕੰਮ ਕਰਦੇ ਤੁਹਾਡੇ?
ਰਿਕਸ਼ਾ ਚਲਾਉਂਦੇ ਜੇ।
ਕਿੰਨੇ ਬੱਚੇ?
ਚਾਰ।
ਤੇ ਜਦੋਂ ਕੰਮ ਤੇ ਜਾਂਦੇ ਮਗਰੋਂ ਤਾਂ ਡਰ ਹੀ ਰਹਿੰਦਾ ਹੋਣਾ ਵੀ ਇਹ ਕਿ ਜਿਹੜਾ ਛੱਤ ਦੇ ਹਾਲਾਤ।
ਹਾਂਜੀ। ਡਰ ਤੇ ਰਹਿੰਦਾ ਫਿਰ, ਬੱਚਿਆਂ ਲੈ ਕੇ ਬਹਿਣੇ ਵੀ ਅੰਦਰ ਬਹਿਣਾ, ਕਿਹਦੇ ਘਰ ਬਹੀਏ।
ਸੌਣਾ ਵੀ ਇੱਥੇ ਹੀ, ਰਾਤ ਨੂੰ ਸੌਂਦੇ ਵੀ ਇੱਥੇ, ਰਹਿੰਦੇ ਵੀ ਇੱਥੇ ਹੀ?
ਹਾਂਜੀ ਹਾਂਜੀ ਹਾਂਜੀ।
ਕੀ ਕੰਮ ਕਰਦੇ?
ਰਿਕਸ਼ਾ ਚਲਾਉਣਾ।
ਫੈਮਿਲੀ 'ਚ ਕੌਣ ਕੌਣ ਤੁਹਾਡੇ?
ਦੋ ਬੇਟੀਆਂ, ਦੋ ਬੇਟੇ।
ਤੁਹਾਡੇ ਦੱਸ।
ਰਿਕਸ਼ਾ ਚਲਾਉਂਦਾ ਮਹਾਰਾਜ ਮੈਂ।
ਅੱਛਾ ਜੀ।
ਰਾਤ ਬਹੁਤ ਮਾਰੇ ਆ।
ਦੇਖਿਆ ਜਾਏ ਤਾਂ ਤੁਹਾਡੇ ਘਰ ਦੀ ਕੰਧ ਪਿਛਲੀ ਛੱਤ ਵੀ ਡਿੱਗਣ ਨੂੰ ਫਿਰਦੀ ਪਈ ਹੈ, ਫਿਰ ਡਰ ਨਹੀਂ ਲੱਗਦਾ ਤੁਹਾਨੂੰ ਯਾਰ?
ਹਾਂਜੀ। ਡਰ ਤਾਂ ਲੱਗਦਾ ਜੀ।
ਕਿੱਦਾਂ ਸੌਂ ਕੇ ਗੁਜ਼ਾਰਾ ਕਰਦੇ ਹੋ ਫਿਰ?
ਛੇ ਜੀ ਹਾਂ, ਇੱਕੋ ਮੰਜਾ ਜੀ। ਬਹੁਤ ਡਰ ਲੱਗਦਾ ਜੀ।
ਜਦੋਂ ਕੰਮ ਤੇ ਤੁਸੀਂ ਜਾਂਦੇ ਹੋ ਉਦੋਂ ਫਿਰ ਪਿੱਛੇ ਖਿਆਲ ਤੇ ਪਿੱਛੇ ਰਹਿੰਦਾ ਹੋਣਾ ਵੀ ਪਤਾ ਨਹੀਂ ਕੀ ਹੋ ਜਾਣਾ ਵਾ ਜਿਸ ਤਰ੍ਹਾਂ ਛੱਤਾਂ ਤੁਹਾਡੀਆਂ।
ਹਾਂਜੀ, ਇਹ ਤਾਂ ਗੱਲ ਹੈਗੀ, ਜਦੋਂ ਬਾਰਿਸ਼ ਆ ਜਾਂਦੀ ਫਿਰ ਪਿੱਛੇ ਖਿਆਲ ਆਉਂਦਾ।
ਸਮਾਜ
ਕਮਰੇ ਕੁਮਰੇ ਬਣ ਜਾਣਗੇ, ਬੱਚਿਆਂ ਦੀ ਲਾਈਫ ਵਧੀਆ ਹੈਗੀ।
ਸਮਾਜ ਸੇਵਕ ਜਿਹੜੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਮਾਜ ਸੇਵਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਬੇਨਤੀ ਕਰਨੀ ਕਿ ਸੋਚੋ ਸਾਡੇ ਬਾਰੇ ਕੁਝ।
ਜਿੱਦਾਂ ਬਾਰਿਸ਼ਾਂ ਹੁੰਦੀਆਂ ਵਾ, ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ? ਤੁਹਾਡੀਆਂ ਛੱਤਾਂ ਵਿੱਚ ਆਉਂਦੀਆਂ, ਫਿਰ ਕਿੱਦਾਂ ਬੱਚਿਆਂ ਨੂੰ ਸੰਭਾਲਦੇ ਤੁਸੀਂ? ਕੰਮ ਤੇ ਵੀ ਜਾਂਦੇ, ਫਿਰ ਰੋਟੀ ਪਾਣੀ ਕਿੱਦਾਂ ਚੱਲਦਾ?
ਬੜੀ ਮੁਸ਼ਕਲ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।